ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਸ਼ਹੀਦ ਸੁਖਦੇਵ ਥਾਪਰ ਦੇ ਜਨਮ ਸਥਾਨ ਤੇ ਸ਼ਰਧਾ ਸੁਮਨ ਅਰਪਣ ਕਰਨ ਪਹੁੰਚੇ, ਜਿੱਥੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਿਹਾ ਕਿ ਸ਼ਹੀਦਾਂ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ। ਇਸ ਤੋਂ ਇਲਾਵਾ ਉਹਨਾਂ ਰਵਨੀਤ ਬਿੱਟੂ ਦੀ ਕੋਠੀ ਮਾਮਲੇ 'ਚ ਅਧਿਕਾਰੀਆਂ ਦੀ ਅਣਗਹਿਲੀ ਤੇ ਸਖਤ ਕਾਰਵਾਈ ਦੀ ਗੱਲ ਕਹੀ।
ਮਹਾਨ ਸ਼ਹੀਦ ਸੁਖਦੇਵ ਥਾਪਰ ਦੇ ਅੱਜ ਸਥਾਨ ਦੇ ਉੱਤੇ ਆ ਕੇ ਅੱਜ ਬੜੇ ਮਨ ਨੂੰ ਸੰਤੁਸ਼ਟੀ ਹੁੰਦੀ ਹੈ, ਕਿਉਂਕਿ ਇਹ ਮਹਾਨ ਸ਼ਹੀਦਾਂ ਕਰਕੇ ਅਸੀਂ ਲੋਕ ਅੱਜ ਜਿਹੜੇ ਦਿਨ ਮਾਨ ਰਹੇ ਹਾਂ, ਉਹ ਸਾਰਾ ਇਹਨਾਂ ਦੀ ਦੇਣ ਆ। ਇਸ ਕਰਕੇ ਇਹਦੇ ਚਰਨਾਂ ਦੇ ਵਿੱਚ ਅੱਜ ਸੀਸ ਝੁਕਾ ਕੇ, ਇਹ ਤੋਂ ਆਸ਼ੀਰਵਾਦ ਲੈ ਕੇ ਸਮਾਜ ਔਰ ਦੇਸ਼ ਦੀ ਸੇਵਾ ਦਾ ਅੱਜ ਆਸ਼ੀਰਵਾਦ ਲਿਆ। ਇਸ ਸ਼ਹੀਦ ਜਿਹੜੇ ਆ, ਇਹ ਦੁਨੀਆ ਦੇ ਵਿੱਚ ਅਜੂਬਾ ਜੰਮੇ ਸੀ, ਅਜੂਬਾ ਹੀ ਰਹੇ ਆ ਔਰ ਅਜੂਬਾ ਹੀ ਰਹਿਣੇ ਆ। ਇਹ ਅੱਜ ਦੇ ਦਿਨ ਸਿਰਫ ਇਹੀ ਕਹੂੰਗਾ ਕਿ ਐ ਦੁਨੀਆ ਦੇ ਬੰਦਿਓ ਪੂਜੋ, ਐ ਦੁਨੀਆ ਦੇ ਬੰਦਿਓ ਪੂਜੋ, ਪੂਜੋ ਇਹਨਾਂ ਇਨਸਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ। ਇਹਨਾਂ ਦੇ ਅੱਜ ਇਹੀ ਸੱਚੀ ਸ਼ਰਧਾਂਜਲੀ ਆ ਇਹਨਾਂ ਦੇ ਚਰਨਾਂ ਦੇ ਵਿੱਚ, ਇਹਨਾਂ ਤੋਂ ਹੀ ਆਸ਼ੀਰਵਾਦ ਲੈ ਕੇ ਦੇਸ਼ ਔਰ ਸਮਾਜ ਦੀ ਔਰ ਲੋਕਾਂ ਦੀ ਸੇਵਾ ਕਰ।
ਸਰ, ਰਸਤੇ ਦੀ ਮੰਗ ਕੀਤੀ ਰਸਤੇ ਦੀ
ਦੇਖੋ, ਆਊਗੇ ਮੁੱਖ ਮੰਤਰੀ ਸਾਹਿਬ, ਹੁਣ ਤਾਂ ਚੋਣਾਂ ਦਾ ਹੈਗਾ, ਅਗਲੇ ਸਾਲ ਪੱਕਾ ਲੈ ਕੇ ਆਵਾਂਗੇ।
ਇੱਕ ਨਗਰ ਕਮਿਸ਼ਨਰ ਨੇ ਕਿਹਾ ਕਿ ਰਵਨੀਤ ਬਿੱਟੂ ਨੂੰ ਕੋਠੀ ਜਿਹੜੀ ਅਲਾਟ ਹੋਈ, ਸਾਡਾ ਕੋਈ
ਗੈਰ ਕਾਨੂੰਨੀ ਤਰੀਕੇ ਨਾਲ ਕਹਿੰਦੇ ਰਹਿ ਰਹੇ ਸੀ, ਕਹਿੰਦੇ ਕੋਈ ਅਲਾਟਮੈਂਟ ਦਾ ਕਹਿੰਦੇ ਰਿਕਾਰਡ ਨਹੀਂ ਮਿਲਿਆ।
ਫਿਰ ਇਹੀ ਤਾਂ ਗੱਲ ਆ, ਇਹ ਗੱਲ ਤਾਂ ਬਿੱਟੂ ਨੂੰ ਪੁੱਛੋ ਨਾ ਵੀ ਤੂੰ ਆਪ ਮੈਂਬਰ ਪਾਰਲੀਮੈਂਟ ਹੋ ਕੇ ਜਿਹੜੀ ਤੂੰ ਸੰਵਿਧਾਨ ਦੀ ਸਹੁੰ ਚੱਕੀ ਝੂਠੀ, ਤੇ ਤੂੰ ਤੇਰੇ ਨਾਲੋਂ ਵੱਡਾ ਕੌਣ ਬੰਦਾ ਦੋਸ਼ੀ ਹੋ ਸਕਦਾ ਜਿਹੜਾ ਸੰਵਿਧਾਨ ਦੀ ਸਹੁੰ ਚੱਕ ਕੇ ਆਪ ਹੀ ਕਰਪਸ਼ਨ ਕਰ ਰਿਹਾ? ਇਹ ਪਰਚਾ ਦਰਜ ਹੋਣਾ ਚਾਹੀਦਾ ਬਿੱਟੂ ਦੇ,
ਸਰ, ਅਧਿਕਾਰੀ ਵੀ ਜਿਹੜੇ ਸੋਲਾਂ ਤੋਂ ਕਿਉਂਕਿ।
ਸਾਰਿਆਂ ਦੇ ਪਰਚਾ ਦਰਜ ਹੋਣਾ ਚਾਹੀਦਾ ਜਿਨ੍ਹਾਂ ਨੇ ਗੈਰ ਕਾਨੂੰਨੀ ਗੱਲ ਕੀਤੀ ਆ।
City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।